ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੇਂ ਵਲੌਗ 'ਚ ਤੁਹਾਡਾ ਸਵਾਗਤ ਕਰਦੇ ਹਾਂ ਆਪਾਂ। ਇੱਕ ਨੁਕਸਾਨ ਹੋਰ ਹੋ ਗਿਆ ਆਪਣਾ, ਨੁਕਸਾਨ ਤੇ ਨੁਕਸਾਨ ਹੋਈ ਜਾਂਦੇ ਆ। ਇੱਕ ਗੱਡੀ ਆਪਣੀ ਹੋਰ ਫੁੱਟ ਗਈ ਰਾਤੀ। ਤੇ ਮਕੈਨਿਕ ਕੋਲ ਆਪਾਂ ਗੱਡੀ ਖੜ੍ਹਾ ਕੇ ਆਏ ਤੇ ਉਹਦੇ ਕੋਲ ਆਪਾਂ ਦੂਜੀ ਗੱਡੀ ਚੱਕ ਲਿਆਏ ਸੀ ਉਹਦੀ ਵਾਲੀ, ਵੀ ਚਲੋ ਕੰਮ ਕੁੰਮ ਤੇ ਜਾਣ ਦੀ ਸੌਖ ਹੋਊਗੀ, ਹੈ ਨਾ। ਸਾਡੀ ਬਿਲਡਿੰਗ ਦੇ ਵਿੱਚ ਇੱਥੇ ਬਾਬਾ ਰਹਿੰਦਾ, ਉਹਦੀ ਪਤਾ ਨਹੀਂ ਕੁੜੀ ਆਈ ਤੀ, ਪਤਾ ਨਹੀਂ ਪੋਤੀ ਆਈ ਤੀ। ਉਹਨੇ ਰਾਤੀ ਆ ਮੇਰੀ ਗੱਡੀ ਗੈਰਜ ਖੜ੍ਹਾ ਇੱਧਰ, ਗੈਰਜ ਦੇ ਕੋਲ ਲਾਈ ਵੀ ਨਾਲੇ ਇੱਥੇ ਲੈ ਕੇ ਗੱਡੀ ਮਾਰੀ ਵਿੱਚ ਬੈਕ। ਉਹ ਦੇਖੋ ਸਾਹਮਣੇ ਚੜ੍ਹਾਉਣ ਲੱਗੀ ਤੀ, ਉਹ ਚੜ੍ਹੀ ਨਹੀਂ ਹੈਗੀ ਉੱਪਰ, ਉਹ ਗੱਡੀ ਬੈਕ ਆ ਕੇ ਨਾ ਫਿਰ ਇੱਥੇ ਵੱਜੀ ਇਹਦੇ ਵਿੱਚ ਉਰੇ ਸਿੱਧੀ। ਹੁਣ ਲੈ ਕੇ ਜਾਣਾ ਬਾਬੇ ਨੂੰ ਨਾਲ, ਉਹਨੂੰ ਚੱਕ ਤੇ ਮੈਂ ਉਹਦੇ ਕੋਲ ਜਾਂਦੇ ਆ, ਲਿਖਤ ਪੜਤ ਕਰਦੇ ਉਹਦੀ, ਸਿਗਰਾ ਸੇ ਉਹਨੇ ਹੋਣੀ ਹੈ ਜਾਂ ਨਹੀਂ। ਹੁਣ ਕਰਦੇ ਗੱਲਬਾਤ। ਯਾਨੀ ਕਿ ਟੈਨਸ਼ਨ ਤਾਂ ਛਿੜ ਜਾਂਦੀ ਇੱਕ ਵਾਰ ਬੰਦੇ ਨੂੰ, ਕਿਉਂਕਿ ਬੇਗਾਨੀ ਗੱਡੀ ਹੈ, ਕਿਹੜੇ ਆਪਦੀ ਹੈ। ਹੁਣ 3-4 ਦਿਨ ਹੋ ਗਏ ਗੱਡੀਆਂ ਤੇ ਗੱਡੀਆਂ ਫੁੱਟੀ ਜਾਂਦੀਆਂ। ਉਹ ਆ ਗਿਆ ਬਾਬਾ ਵੀ। ਆਓ, ਹੁਣ ਇਹਨੂੰ ਲੈ ਕੇ ਚੱਲਦੇ ਆ ਨਾਲ। ਇਹ ਬੰਦੇ ਨੇ ਚਾਹ ਪਾਣੀ ਵੀ ਨਹੀਂ ਪੀਤਾ ਹੁੰਦਾ, ਬ੍ਰੇਕਿੰਗ ਨਿਊਜ਼ ਪਹਿਲਾਂ ਹੀ ਮਿਲ ਜਾਂਦੀ ਹੈ। ਹੁਣ ਜਾਣਾ ਲੈ ਕੇ ਬਾਬੇ ਨੂੰ ਨਾਲ, ਲਿਖਤ ਪੜਤ ਹੋਊਗੀ ਜਿਹੜੀ ਸਾਰੇ ਕਰਨਗੇ ਉੱਥੇ। ਯਾਨੀ ਕਿ ਹੈ ਤਾਂ ਥੋੜ੍ਹੇ ਜਿਹੇ, ਪਰ ਜਿਹੜਾ ਪੌਰ ਤਾਂ ਨਾ ਗੱਡੀ ਦਾ ਖਾਸਾ ਵਿੱਚ ਨੂੰ ਵੜ ਗਿਆ ਥੱਲੇ। ਹੁਣ ਅਗਲੇ ਨੇ ਆਪਣਾ ਜਿਹੜੀ ਬਣਦੀ ਕਾਰਵਾਈ ਉਹ ਤਾਂ ਕਰਨੀ ਆ। ਚਲੋ ਦੇਖਦੇ ਹਾਂ ਜਾ ਕੇ ਕੀ ਕੀ ਕਹਿੰਦਾ ਕੀ ਨਹੀਂ। ਇੱਧਰ ਮਿਲੋ ਸਾਡੇ ਗੱਦਾ ਰਾਮ ਨੂੰ। ਇਹ ਹੈਗੀ ਐਸ਼ ਦੀ ਜ਼ਿੰਦਗੀ ਇਹਦੀ ਆ। ਮਰਜ਼ੀ ਨਾਲ ਉੱਠਦਾ, ਮਰਜ਼ੀ ਨਾਲ ਪੈਂਦਾ, ਮਰਜ਼ੀ ਨਾਲ ਖਾਂਦਾ। ਇਹ ਹੈ ਜੀ ਜੋਬਨਦੀਪ ਸਿੰਘ। ਬਾਕੀ ਕੰਮ ਬਾਅਦ ਚ ਕਰਦੇ ਆਂ, ਪਹਿਲਾਂ ਮਹਾਂ ਚਾਹ ਪੀ ਕੇ ਚੱਲਦੇ ਆਂ, ਕਿਉਂਕਿ ਉੱਥੇ ਪਤਾ ਨਹੀਂ ਹੁਣ ਕਿੰਨਾ ਕੁ ਟਾਈਮ ਲੱਗ ਜਾਣਾ, ਕਿੰਨਾ ਕੁ ਨਹੀਂ। ਇਸ ਕਰਕੇ ਪਹਿਲਾਂ ਚਾਹ ਪੀ ਲਈਏ ਆਪਾਂ। ਜੈਮ ਲਾਈਏ, ਜੈਮ। ਆਹ ਵਾਲਾ ਜੈਮ ਲੈ ਕੇ ਦੇਖੋ ਬਈ, ਬਹੁਤ ਸਵਾਦ ਆ ਇਹ। ਬ੍ਰੈਡਾਂ ਤੇ ਲਾ ਕੇ ਖਾ ਕੇ ਦੇਖਿਓ, ਬਹੁਤ ਟੇਸਟੀ ਹੈ।
ਸਿਆਣੇ ਕਹਿੰਦੇ ਹੁੰਦੇ ਆ ਵੀ ਜਦੋਂ ਵੀ ਘਰ ਤੋਂ ਤੁਰਨਾ ਨਾ, ਥੋੜ੍ਹਾ ਬਹੁਤਾ ਖਾ ਪੀ ਕੇ ਤੁਰੋ, ਵੀ ਰਸਤੇ 'ਚ ਪਤਾ ਨਹੀਂ ਕਦੋਂ ਮਿਲਣਾ ਕੁਛ ਨਹੀਂ। ਮੇਰੇ ਨਾਲ ਕੋਈ ਬਹੁਤ ਵਾਰ ਹੋਇਆ, ਮੈਂ ਕਈ ਵਾਰ ਏਦਾਂ ਹੀ ਘਰ ਤੋਂ ਚਲੇ ਜਾਂਦਾ, ਰਸਤੇ 'ਚ ਕਈ ਵਾਰ ਕੁਝ ਮਿਲਦਾ ਨਹੀਂ ਹੈਗਾ। ਕਈ ਵਾਰ ਮਾਰ ਮੂਰਕੀਟ ਕੇ ਘੁੰਮਣ ਚਲੇ ਜਾਂਦੇ ਆ, ਸਵੇਰੇ ਸਵੇਰੇ ਮਾਰਕੀਟਾਂ ਬੰਦ ਹੁੰਦੀਆਂ ਕਈ ਵਾਰ, ਬਹੁਤ ਵਾਰ ਹੋਇਆ ਮੇਰੇ ਨਾਲ। ਹੁਣ ਜਦ ਵੀ ਹੁਣ ਜਾਈਦਾ ਆਪਾਂ, ਚਾਹ ਪੀ ਕੇ ਜਾਈਦਾ ਘਰੇ। ਲੋ ਜੀ, ਹੁਣ ਚੱਲੀਏ ਮਕੈਨਿਕ ਦੇ ਸਿੱਧਾ, ਚਾਹ ਪਾਣੀ ਪੀ ਲਿਆ, ਬਾਬੇ ਨੂੰ ਬੈਲ ਮਾਰਤੀ। ਹੁਣ ਦੇਖਦੇ ਸਟਾਰਟ ਹੁੰਦੀ ਹੈ ਕਿ ਨਹੀਂ ਪਹਿਲਾਂ। ਜਿਹੜਾ ਯਾਰ ਬੰਦੇ ਨੇ ਆਉਣਾ ਥੋੜ੍ਹਾ ਲੇਟ ਆ ਹਜੇ, ਬਾਈ ਖੜ੍ਹਾ। ਹੁਣ ਉੱਪਰ ਜਾਂਦੇ ਆ ਉਹਦੇ ਕੋਲ, ਗੁਮਾਸਤਾ ਰਿਸ਼ਤਾ ਕੋਲ ਜਾਂਦੇ ਆ, ਉਹਦੇ ਕੋਲ ਪੇਪਰ ਜਿਹਾ ਭਰ ਕੇ ਵੀ ਚਲੇ ਜਾਂਦੇ ਆ, ਕਿਉਂਕਿ ਬਾਬੇ ਨੇ ਵੀ ਜਾਣਾ ਫਿਰ ਇਹਨੇ। ਹੁਣ ਦੇਖਦੇ ਉੱਪਰ ਜਾ ਕੇ ਕੀ ਕਹਿੰਦੀ ਕੀ ਨਹੀਂ। ਆਹ ਵਾਲਾ ਹੈਗਾ ਪੁਰਾਣਾ ਸ਼ੀਸ਼ਾ ਤੇ ਆਹ ਵਾਲਾ ਹੁਣ ਪਾਇਆ ਨਵਾਂ ਸ਼ੀਸ਼ਾ ਇੱਧਰ। ਹੁਣ ਗੱਡੀ ਹੋ ਗਈ ਟਿਪ ਟੌਪ, ਕਿਉਂਕਿ ਇਹਦੀ ਰਿਵੀਜ਼ਨ ਵੀ ਖਤਮ ਹੁੰਦੀ ਸੀ ਨਾ, ਫਿਰ ਰਿਵੀਜ਼ਨ ਵੀ ਨਹੀਂ ਹੁੰਦੀ ਹੈਗੀ ਜੇ ਸ਼ੀਸ਼ਾ ਤਿੜਕਿਆ ਵਾ ਹੋਵੇ। ਹੁਣ ਚੱਲਦੇ ਆਂ, ਬਾਬੇ ਨੂੰ ਚੱਕੀਏ। Claudio, andiamo? Andiamo? ਹਾਂ ਹਾਂ, ਓਕੇ। ਉਹ ਵੀ ਬਾਬੇ ਨੂੰ ਛੱਡ ਕੇ ਘਰੇ, ਇੱਥੇ ਸਾਡਾ ਬੰਦਾ ਬਿਮਾਰ ਹੋ ਗਿਆ ਸਕੂਲ 'ਚ, ਕਮਲ। ਹੁਣ ਉਹਨੂੰ ਲੈਣ ਆਇਆ ਮੈਂ, ਦੇਖਦੇ ਆ ਕਿਆ ਕਹਿੰਦੇ ਆ ਕਿਆ ਨਹੀਂ। ਸਕੂਲ ਹੈ ਇਹਦਾ ਇੱਥੇ, ਬੈਲ ਮਾਰਨੀ ਪੈਣੀ ਹੁਣ ਇੱਧਰ। ਨਹੀਂ ਕਹਿਣ ਲੱਗ ਗਿਆ ਢਿੱਡ ਦੁਖਦਾ ਕਿਤੇ, ਮੈਂ ਸਾਡੇ ਵਾਲਾ ਕੰਮ ਤਾਂ ਨਹੀਂ ਕਰਨ ਲੱਗਿਆ ਉਦਾਂ ਹੀ ਵੀ ਜਾਣ ਕੇ ਢਿੱਡ ਦੁਖਦਾ। ਹਾਂ, ਚੱਲ ਆ ਚੱਲੀਏ। ਹੋ ਜਾਂਦਾ ਕਈ ਵਾਰ। ਉਧਰ ਕਿੰਨੇ ਵਜੇ ਹੋਣੀ ਤੈਨੂੰ ਛੁੱਟੀ? ਕਿੰਨੇ ਵਜੇ ਹੋਣੀ ਸੀ? ਹਾਂ, ਲੇਟ ਹੋਣੀ ਸੀ। ਪਾ ਲਿਆ ਗੱਡੀ ਦਾ ਆਪਾਂ ਨੇ ਨਵਾਂ। ਠੀਕ ਹੈ, ਠੀਕ ਹੈ, ਸਹੀ ਹੈ। ਲੋ ਵੀ ਰਸਤਾ ਬੰਦ ਕਰੀ ਖੜੇ ਆ ਤਾਂ ਯਾਰ, ਦੂਜੀ ਸਾਈਡ ਮਰਕਾਤ ਲੱਗੀ ਹੋਈ ਹੈ। Va bene, va bene। ਤੇ ਇੱਧਰਲੀ ਸਾਈਡ ਰਸਤਾ ਬੰਦ ਆ। ਕਮਲ ਨੂੰ ਛੱਡ ਆਂਦਾ ਘਰੇ ਤੇ ਹੁਣ ਆਪਾਂ ਚੱਲੀਏ ਘਰੇ। ਮਾੜਾ ਜਿਹਾ ਮਾਰਕੀਟ ਜਾਣਾ, ਮਰਕਾਤ ਲੱਗੀ ਹੋਈ ਹੈ, ਮਰਕਾਤ 'ਚ ਸਮਾਨ ਜਿਹਾ ਲੈਣਾ ਥੋੜ੍ਹਾ ਜਿਹਾ, ਉਹ ਲੈ ਕੇ ਚੱਲੀਏ ਘਰ ਨੂੰ। ਲੋ ਜੀ, ਮੀਂਹ ਕਰਕੇ ਨਾ ਬਾਹਲੀ ਮਾਰਕੀਟ ਲੱਗੀ ਨਹੀਂ ਹੈਗੀ ਅੱਜ, ਯਾਨੀ ਕਿ ਹਰੇਕ ਹਫ਼ਤੇ ਇੱਕ ਦਿਨ ਲੱਗਦੀ ਹੈ। ਅੱਜ ਦੇਖੋ ਆਹ ਜਿਹੜੀ ਖਾਲੀ ਖਾਲੀ ਦੁਕਾਨਾਂ ਪਈਆਂ, ਕਿਉਂਕਿ ਮੌਸਮ ਬਹੁਤ ਖਰਾਬ ਹੈ ਨਾ, ਮੀਂਹ ਮੂੰਹ ਦੱਸਿਆ ਵਾ ਸੀ, ਇਸ ਕਰਕੇ ਅੱਧੇ ਦੁਕਾਨਾਂ ਵਾਲੇ ਆਏ ਨਹੀਂ ਹੈਗੇ। ਬਸ ਇੱਦਾਂ ਲੋਕ ਸਮਾਨ ਸਮੂਨ ਖਰੀਦਦੇ ਆ, ਫਰੈਸ਼ ਸਮਾਨ ਹੁੰਦਾ ਕੋਈ ਇਹਨਾਂ ਕੋਲ। ਸਾਹਮਣੇ ਹੈਗਾ ਆਪਣਾ ਘਰ, ਬਿਲਕੁਲ 200 ਮੀਟਰ ਤੇ ਹੀ ਮਾਰਕੀਟ ਲੱਗਦੀ ਆ। ਇਹ ਬਹੁਤ ਵੱਡੀ ਫੈਸਿਲਿਟੀ ਹੈ ਸਾਨੂੰ।
ਉਹ ਨਾ ਮਾਰ ਨਾ ਪਾਪੀ, ਉਹ ਪਾਪੀ ਦੁਸ਼ਟ। ਕੱਲ੍ਹ ਪੂਰਾ ਮੀਂਹ ਪੈਂਦਾ ਸੀ ਤੇ ਅੱਜ ਫੁੱਲ ਧੁੱਪ। ਆਹਾ, ਅੱਜ ਤਾਂ ਬਹੁਤ ਕੜਾਕੇਦਾਰ ਧੁੱਪ ਨਿਕਲੀ ਹੋਈ ਆ। ਉਹ ਹਟ ਜਾ ਪੁੱਤ, ਨਾ ਮਾਰ। ਇਹ ਬੰਦਾ ਸਾਡਾ ਕੀੜੀਆਂ ਮਾਰੀ ਜਾਂਦਾ ਹੈ। ਭੱਜੀ ਫਿਰਦੀ ਐ ਰੋਟੀ ਦੇ ਮਗਰ ਦੁਨੀਆ, ਸੁਬਹ ਦੁਪਹਿਰ ਸ਼ਾਮ ਨੂੰ ਖਾਏ ਰੋਟੀ। ਲੋ ਬਈ, ਇਹਦੇ ਪਿੱਛੇ ਭੱਜੇ ਫਿਰਦੇ ਆ ਰੋਟੀ ਪਿੱਛੇ। ਹੁਣ ਇਹਨੂੰ ਖਾਈਏ। ਦੁਨੀਆ ਦੇਖ ਲਓ ਕਿੱਥੇ ਤੇ ਕਿੱਥੇ ਜਾਂਦੀ ਇਹਦੇ ਪਿੱਛੇ। ਹੁਣ ਰਸਮ ਹੈ ਨਹੀਂ, ਉਹਦੀਆਂ ਪੈਨਸਲਾਂ, ਕਾਪੀਆਂ, ਉਹਨਾਂ ਦਾ ਪੂਰਾ ਲਾਹਾ ਲੈਂਦਾ ਹੁਣ ਇਹ। ਜਦੋਂ ਉਹਨੇ ਐਨ ਜਿਹੜੇ ਖੋਲ੍ਹਣ ਥੱਪੜ ਮਾਰ ਮਰਾਈ ਜਦੋਂ ਇੱਕ ਵਾਰ ਤੱਕ ਪੂਰੀ ਝੁੱਟੀ ਲਾਉਣੀ ਲੜਦੇ ਨਹੀਂ ਇਹਨਾਂ ਦੇ। ਆਹ ਮੇਰੀ ਚੀਜ਼ ਆ, ਆਹ ਮੇਰੀ ਚੀਜ਼ ਆ। ਕਿਆ ਬਣਾਉਣਾ ਹੁਣ ਤੂੰ? ਆਹ ਇੰਨਾ ਸੋਹਣਾ ਡਿਜ਼ਾਈਨ ਤੇਰਾ।
ਦੇਖੋ, ਮੈਨੂੰ ਡੱਬੇ 'ਚ ਵੀ ਲਿਖਣਾ ਆਉਂਦਾ ਹੈ।
ਡੱਬੇ 'ਚ ਵੀ ਲਿਖਣਾ ਆਉਂਦਾ? ਚੱਲ ਲਿਖ ਲੈ, ਲਿਖ ਲੈ, ਲਿਖ ਲੈ। ਓ ਬਰਾਵੋ ਬਈ, ਬਰਾਵੋ। ਇਹ ਹੈਗੀ ਆ ਰਸਮਦੀਪ। ਇਹਨਾਂ ਨੂੰ ਹੋ ਗਈ ਹੁਣ ਸਕੂਲ ਤੋਂ ਛੁੱਟੀ। ਹੁਣ ਇਹ ਕਰਨਾ ਹੈ ਲੰਚ ਘਰੇ।
ਮੈਂ ਪੀਜ਼ਾ ਖਾਣਾ ਹੈ।
ਪੀਜ਼ਾ ਖਾਣਾ ਹੈ? ਚੱਲ ਤੈਨੂੰ ਖਿਲਾ ਲਿਆ ਪੀਜ਼ਾ ਘਰੇ। ਆਹਾ, ਧੁੱਪ ਬੜੀ ਕਮਾਲ ਦੀ ਨਿਕਲੀ ਅੱਜ ਯਾਰ। ਦੋ ਤਿੰਨ ਦਿਨ ਮੀਂਹ ਪੈਣ ਤੋਂ ਬਾਅਦ ਸਾਫ਼ ਮੌਸਮ ਹੋ ਗਿਆ ਪੂਰਾ। ਕਿਆ ਬਣਾਇਆ? ਪੀਜ਼ਾ ਖਾਣਾ? ਪੀਜ਼ਾ? ਚੱਲ ਚੱਲ, ਗੋਭੀ ਬਣੀ ਹੋਈ ਹੈ। ਚੱਲ ਚੱਲ ਚੱਲ, ਆ ਜਾ। ਨਹੀਂ, ਰੋਟੀ ਬਣ ਗਈ ਪੁੱਤ, ਮਮਾ ਬਿਮਾਰ ਹੈ, ਤੈਨੂੰ ਪਤਾ ਤਾਂ ਹੈ। ਜੋ ਬਣਾ ਕੇ ਬਣਾਉਣਾ। ਤੈਨੂੰ ਹੋਰ ਥੱਲੇ ਜਗ੍ਹਾ ਹੀ ਨਹੀਂ ਮਿਲੀ ਖੇਲਣ ਨੂੰ। ਹੈਂ? ਹੋ, ਆ ਜਾ ਥੱਲੇ ਖੇਲੀਏ। ਲੋ ਵੀ, ਆਪਣੀ ਗੱਡੀ ਮਿਲ ਗਈ ਆਪਾਂ ਨੂੰ। ਹੁਣ ਉਹਦੀ ਕਰਾਉਣੀ ਰਿਵਿਊ ਉਹਨੇ। ਤੇ ਬਾਬੇ ਨੇ ਆਪਣੀ ਸਿਗਰਟ ਉਹਨੇ ਦੇ ਦਿੱਤੀ ਉਹਨਾਂ ਨੂੰ, ਤੇ ਮੇਰਾ ਲਾਇਸੈਂਸ ਵਗੈਰਾ ਲੈ ਲਿਆ।
ਕਮੈਂਟ ਜ਼ਰੂਰ ਕਰੋ, ਲਾਈਕ ਕਰਿਓ।
ਤੇ ਬਾਕੀ ਕੱਲ੍ਹ ਦੇ ਵਲੌਗ 'ਚ ਮਿਲਦੇ ਆ ਤੁਹਾਨੂੰ।
ਤੇ ਟੱਲੀ ਟਾਟਾ ਫੜ ਕਰ ਲਿਓ। ਟਾਟਾ।
Bye bye. Bye.